ਕੀ ਤੁਸੀਂ ਕਦੇ ਸੁਣਿਆ ਹੈ ਕਿ ਇੱਕ ਮਹਾਨ ਯੋਗੀ ਨੇ ਸਿੱਖ ਧਰਮ ਦੀ ਰੱਖਿਆ ਲਈ 100 ਸਾਲ ਤੋਂ ਵੀ ਵੱਧ ਤਪੱਸਿਆ ਕੀਤੀ? ਤੇ ਉਹ ਯੋਗੀ ਸਨ ਬਾਬਾ ਸ਼੍ਰੀ ਚੰਦ ਜੀ। ਬਾਬਾ ਸ਼੍ਰੀ ਚੰਦ ਜੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਪੁੱਤਰ, ਉਦਾਸੀ ਸੰਪਰਦਾਇ ਦੇ ਸੰਸਥਾਪਕ ਸਨ। ਉਹ ਗਿਆਨ, ਸੇਵਾ ਤੇ ਧਿਆਨ ਦੇ ਸਮੁੰਦਰ ਸਨ। ਕਿਹਾ ਜਾਂਦਾ ਹੈ ਕਿ ਉਹ ਲੰਬੇ ਸਮੇਂ ਤੱਕ ਜੀਏ ਤੇ ਰਾਜਿਆਂ ਫਕੀਰਾਂ ਨੂੰ ਅਧਿਆਤਮ ਦਾ ਰਾਹ ਦਿਖਾਉਂਦੇ ਰਹੇ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨਾਲ ਉਹਨਾਂ ਦੇ ਸਬੰਧ ਦੀ ਗੱਲ ਆਉਂਦੀ ਹੈ ਤਾਂ ਇੱਕ ਸੁੰਦਰ ਦ੍ਰਿਸ਼ ਬਣਦਾ ਹੈ, ਆਦਰ ਤੇ ਨਿਮਰਤਾ ਦਾ। ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਸ਼੍ਰੀ ਚੰਦ ਜੀ ਦੇ ਤਪਸਵੀਆਂ ਭਰੇ ਜੀਵਨ ਨੂੰ ਡੂੰਘਾ ਸਤਿਕਾਰ ਦਿੱਤਾ, ਕਿਉਂਕਿ ਦੋਵੇਂ ਪੰਥਾਂ ਦੇ ਮੂਲ ਵਿੱਚ ਇੱਕੋ ਹੀ ਆਧਾਰ ਸੀ, ਸੇਵਾ, ਸੱਚ ਤੇ ਪ੍ਰੇਮ। ਇੱਕ ਪਾਸੇ ਸੀ ਖੜਗ ਦਾ ਧਰਮ ਰੱਖਣ ਵਾਲਾ ਸੂਰਮਾ ਗੁਰੂ ਗੋਬਿੰਦ ਸਿੰਘ ਜੀ ਤੇ ਦੂਜੇ ਪਾਸੇ ਸੀ ਧਿਆਨ ਤੇ ਤਿਆਗ ਦਾ ਦੀਵਾ ਬਾਬਾ ਸ਼੍ਰੀ ਚੰਦ ਜੀ। ਰਸਤੇ ਵੱਖਰੇ ਸਨ, ਪਰ ਮਕਸਦ ਇੱਕੋ, ਰੱਬ ਦੀ ਰੋਸ਼ਨੀ ਨੂੰ ਸੰਸਾਰ ਵਿੱਚ ਫੈਲਾਉਣਾ। ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਰੰਗ ਢੰਗ ਭਾਵੇਂ ਵੱਖ ਹੋਣ, ਪਰ ਸੱਚ ਦੀ ਰੂਹ ਹਮੇਸ਼ਾ ਇੱਕੋ ਰਹਿੰਦੀ ਹੈ।